ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰੀਕੇ ਦੀ ਮੋਦੀ ਸਾਹਿਬ ਦੀ ਹੁਣ ਹਾਲਤ ਹੈ ਨਾ, ਇਹ ਗਿਆਰਾਂ ਸਾਲ 'ਚ ਪਹਿਲੀ ਵਾਰ ਦੇਖਣ ਨੂੰ ਮਿਲਦੀ ਹੈ। ਇੰਨਾ ਡਿਫੈਂਸਿਵ ਕਦੇ ਵੀ ਨਹੀਂ ਸੀ ਮੋਦੀ ਸਾਹਿਬ। ਜਦੋਂ ਦਾ ਇਹ ਆਪਰੇਸ਼ਨ ਸਿੰਧੂਰ ਹੋਇਆ ਨਾ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਜਵਾਬ ਨਹੀਂ ਹੈ ਮੋਦੀ ਸਾਹਿਬ ਕੋਲ। ਕਿਹੜਾ ਜਵਾਬ ਉਹਨਾਂ ਕੋਲ? ਜਦੋਂ ਕੋਈ ਆਪੋਜੀਸ਼ਨ ਸਵਾਲ ਕਰਦੀ ਹੈ ਕਿ ਸਾਨੂੰ ਦੱਸੋ ਜੀ, ਤੁਸੀਂ ਤਾਂ ਜਦੋਂ ਆਲ ਪਾਰਟੀ ਮੀਟਿੰਗ ਬੁਲਾ ਕੇ ਚੌਵੀ ਅਪ੍ਰੈਲ ਨੂੰ, ਬਾਈ ਨੂੰ ਇਹ ਘਟਨਾ ਵਾਪਰੀ ਹੈ, ਚੌਵੀ ਨੂੰ ਤੁਸੀਂ ਤਾਂ ਮਧੂਬਨੀ ਦੇ ਵਿੱਚ ਨਿਤੀਸ਼ ਕੁਮਾਰ ਨਾਲ ਹੱਸਦੇ ਸੀ, ਸਟੇਜ ਤੇ ਜਾ ਕੇ ਤੁਸੀਂ ਕਹਿ ਰਹੇ ਸੀ ਜ਼ਮੀਨ ਦੇ ਜਿਹੜੇ ਵੀ ਹਿੱਸੇ ਚ ਹੋਣਗੇ ਲੱਭ ਲੱਭ ਕੇ ਮਾਰਾਂਗੇ। ਕਿੱਥੇ ਨੇ ਜਿਹੜੇ ਉਹ ਜਿਹੜੇ ਉਹ ਬੰਦੇ ਨੇ ਤੁਹਾਡੇ, ਹੈ ਕਿੱਥੇ ਨੇ ਉਹ? ਕਿਉਂ ਨਹੀਂ ਫੜੇ ਗਏ ਹਾਲੇ? ਤੇ ਫਿਰ ਦੂਜੇ ਪਾਸੇ ਜਿਹੜੇ ਸਾਡੇ ਜੈ ਸ਼ੰਕਰ ਨੇ ਜਿਹੜੇ ਕਹਿਤਾ ਕਿ ਅਸੀਂ ਉਹਨਾਂ ਨੂੰ ਦੱਸਤਾ ਸੀ ਕਿ ਅਸੀਂ ਤੁਹਾਡੇ ਹਮਲਾ ਕਰ ਰਹੇ ਹਾਂ, ਪਰ ਮਿਲਟਰੀ ਤੇ ਨਹੀਂ, ਬੇਸ ਤੇ ਨਹੀਂ ਹਮਲਾ ਕਰਾਂਗੇ, ਟੈਰਰਿਸਟ ਸੈਂਟਰਾਂ ਤੇ ਕਰਾਂਗੇ ਤਾਂ ਕਿ ਉਹ ਭੱਜਣ ਟੈਰਰਿਸਟ। ਉਹਦੇ ਜਵਾਬ ਮੰਗ ਰਹੇ ਨੇ ਰਾਹੁਲ ਗਾਂਧੀ ਕਿ ਦੱਸੋ ਭਾਈ, ਫਿਰ ਤਾਂ ਹੀ ਕੋਈ ਟੈਰਰਿਸਟ ਨਹੀਂ ਮਾਰੇ ਗਏ ਜਾਂ ਫਿਰ ਤੁਹਾਡੇ ਕਿੰਨਾ ਆਪਦਾ ਨੁਕਸਾਨ ਕਿੰਨਾ ਹੋਇਆ ਇਹ ਵੀ ਦੱਸ ਦਿਓ। ਸੋ ਸਵਾਲ ਤਾਂ ਬਹੁਤ ਸਾਰੇ ਨੇ ਤੇ ਸਭ ਤੋਂ ਵੱਡਾ ਸਵਾਲ ਤਾਂ ਟਰੰਪ ਦਾ ਹੈ। ਟਰੰਪ ਨੇ ਸਿੱਧਾ ਹੀ, ਇਕੱਲਾ ਇਹ ਨਹੀਂ ਕਿਹਾ, ਅੱਠ ਵਾਰੀ ਕਹਿਤਾ ਕਿ ਮੈਂ ਕਰਾਇਆ ਇਹਨਾਂ ਦਾ ਸਮਝੌਤਾ। ਇੱਕੋ ਵਾਰ ਕਿਉਂ ਕੀਤਾ? ਮਤਲਬ ਜਦੋਂ ਕਿਹਾ ਕਿ ਅਚਾਨਕ ਕਿਉਂ ਕੀਤਾ, ਇਹਦਾ ਕੋਈ ਜਵਾਬ ਨਹੀਂ। ਤਾਂ ਇਸ ਨੂੰ ਲੈ ਕੇ ਲਗਾਤਾਰ ਹਮਲੇ ਉਹਨਾਂ ਤੇ ਵੱਧ ਰਹੇ ਨੇ ਔਰ ਮੋਦੀ ਸਾਹਿਬ ਕੋਲ ਕੋਈ ਜਵਾਬ ਨਹੀਂ ਮਿਲ ਰਿਹਾ। ਤੇ ਹੁਣ ਤਾਂ ਕੱਲ੍ਹ ਮੱਧ ਪ੍ਰਦੇਸ਼ ਦੇ ਵਿੱਚ ਰਾਹੁਲ ਗਾਂਧੀ ਨੇ ਜਿਸ ਤਰੀਕੇ ਦੇ ਹਮਲੇ ਕੀਤੇ ਨੇ ਨਾ, ਉਹ ਤਾਂ ਬਹੁਤ ਤਿੱਖੇ ਹੋ ਗਏ ਹੁਣ। ਕੀ ਕਹਿੰਦੇ ਸੀ ਉੱਥੇ? ਕਹਿੰਦੇ ਟਰੰਪ ਨੇ ਇੱਕ ਫੋਨ ਕੀਆ ਔਰ ਬੋਲਾ ਨਰਿੰਦਰ ਕਰ ਦੋ ਸਰੈਂਡਰ, तो इन्होंने ਸਰੈਂਡਰ ਕਰ ਦਿਆ। ਮਤਲਬ ਮੋਦੀ ਨੇ ਇੱਕ ਫੋਨ ਤੋਂ ਬਾਅਦ ਆਤਮ ਸਮਰਪਣ ਕਰਤਾ, ਸਰੈਂਡਰ ਕਰਤਾ। ਇੱਕ ਉੱਥੇ ਜਿਵੇਂ ਨਾਅਰੇ ਲਾਉਂਦੇ ਸੀ ਨਾ, ਜੋ ਮੋਦੀ ਸਾਹਿਬ ਦੀ ਆਦਤ ਹੈ ਚੁਟਕਲੇ ਬਣਾਉਣ ਦੀ, ਟੈਰਰ ਤੇ ਟ੍ਰੇਡ ਇਕੱਠਾ ਨਹੀਂ ਚੱਲੂਗਾ, ਇਹ ਕਰਦੇ ਨੇ ਨਾ, ਇਹਨਾਂ ਨੇ ਵੀ ਜੋੜ ਲਿਆ, ਉਹ ਚੱਲ ਪਿਆ। ਕੀ ਜੋੜਿਆ? ਨਰਿੰਦਰ ਮਤਲਬ ਸਰੈਂਡਰ। ਤੇ ਹੁਣ ਇਹਦਾ ਜਵਾਬ ਕੀ ਦੇਣ? ਕਿਉਂਕਿ ਟਰੰਪ ਦਾ ਤਾਂ ਕੋਈ ਜਵਾਬ ਹੀ ਨਹੀਂ ਦੇ ਰਹੇ। ਟਰੰਪ ਦਾ ਜਵਾਬ ਨਾ ਦੇਣਾ ਵੀ ਇੱਕ ਗੁੰਝਲ ਬਣਿਆ ਹੋਇਆ ਹੈ। ਤਾਂ ਬਹੁਤ ਸਾਰੇ ਲੋਕ ਫਿਰ ਸਵਾਲ ਉਠਾ ਰਹੇ ਨੇ ਕੀ ਅਡਾਨੀ ਕਰਕੇ ਹੋ ਰਿਹਾ ਹੈ? ਕਿਹੜੀ ਰਾਗ ਹੈ ਮੋਦੀ ਸਾਹਿਬ ਦੀ ਅਮਰੀਕਾ ਦੇ ਕੋਲ ਜਿਹਦੇ ਕਰਕੇ ਇਹ ਜਿਹੜੇ ਨਹੀਂ ਬੋਲ ਰਹੇ? ਇਕੱਲੇ ਉੱਥੇ ਨਹੀਂ, ਚੀਨ ਦੇ ਖਿਲਾਫ ਕਿਹੜਾ ਬੋਲਦੇ ਨੇ? ਆ ਤੁਹਾਡੇ ਯਾਦ ਨਹੀਂ ਚੀਨ 'ਚ ਇਹਨਾਂ ਨੇ ਕਿਹਾ ਸੀ ਕੋਈ ਵੀ ਇੱਕ ਇੰਚ ਭਾਰਤ ਦੀ ਧਰਤੀ ਤੇ ਨਹੀਂ ਆਇਆ, ਫਿਰ ਇੰਡੀਆ ਬਾਈ ਮੀਟਿੰਗਾਂ ਕਿਉਂ ਹੋਈਆਂ ਸੀ? ਤੇ ਲੋਕ ਤਾਂ ਫਿਰ ਇੰਨਾ ਕੁ ਤਾਂ ਜਿਹੜਾ ਰਾਹੁਲ ਗਾਂਧੀ ਹੈ ਵਿਰੋਧੀ ਧਿਰ ਦੇ ਨੇਤਾ, ਹਟਦਾ ਤਾਂ ਨਹੀਂ, ਬੋਲੀ ਗਿਆ ਉਹ ਲਗਾਤਾਰ। ਕੱਲ੍ਹ ਵੀ ਜਿਸ ਤਰੀਕੇ ਨਾਲ ਸਵਾਲ ਖੜੇ ਕਰਤੇ ਕਿ ਨਰਿੰਦਰ ਕਰੋ ਸਰੰਡਰ, ਤੇ ਉਹਨਾਂ ਨੇ ਸਰੰਡਰ ਕਰ ਦਿਆ, ਉਹ ਚੱਲ ਹੀ ਰਿਹਾ ਹੁਣ। ਤੇ ਕੱਲ੍ਹ ਤਾਂ ਉਹਨਾਂ ਨੇ ਫਿਰ ਹੋਰ ਵੀ ਗੱਲਾਂ ਕੀਤੀਆਂ, ਕਹਿੰਦੇ ਇਹ ਕਹਿੰਦੇ ਇੰਨੀ ਗੱਲ ਤੇ ਡਰ ਗਏ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਲੜਾਈ ਚੱਲ ਰਹੀ ਸੀ ਤਾਂ ਅਮਰੀਕਾ ਨੇ ਆਪਣਾ ਸੱਤਵਾਂ ਬੇੜਾ ਭੇਜਤਾ ਸੀ, ਲੇਕਿਨ ਇੰਦਰਾ ਗਾਂਧੀ ਨਹੀਂ ਡਰੀ, ਉਸ ਵੇਲੇ ਦੀ ਪ੍ਰਧਾਨ ਮੰਤਰੀ, ਰਾਹੁਲ ਗਾਂਧੀ ਦੀ ਜਿਹੜੀ ਦਾਦੀ। ਤੇ ਉਹ ਕਹਿੰਦੇ ਫਿਰ ਉਹਨੇ ਤਾਂ ਦੇਸ਼ ਦੇ ਦੋ ਟੋਟੇ ਕਰਤੇ ਪਾਕਿਸਤਾਨ ਦੇ, ਤੇ ਤੁਸੀਂ ਕਹਿੰਦੇ ਉਹਦੇ ਇੱਕ ਫੋਨ ਤੇ ਸਰੈਂਡਰ ਕਰਤਾ। ਕਹਿੰਦੇ ਮੈਂ ਇਹਨਾਂ ਨੂੰ ਜਾਣਦਾ। ਮੈਂ ਉਹਦਾ ਟਵੀਟ ਵੀ ਦੇਖਿਆ ਹੈ, ਅਹ, ਰਾਹੁਲ ਗਾਂਧੀ ਦਾ, ਜਦੋਂ ਇਹ ਕਹਿੰਦੇ ਨੇ ਕਿ ਇਤਿਹਾਸ ਗਵਾਹ ਹੈ ਕਿ ਬੀਜੇਪੀ ਆਰਐਸਐਸ का यही ਕਰੈਕਟਰ ਹੈ। ਕੀ ਲਿਖਦੇ ਨੇ? ये हमेशा झुकते हैं। भारत ने उन्नीस सौ इकहत्तर में अमेरिका की धमकी के बावजूद पाकिस्तान को तोड़ा था। कांग्रेस के बब्बर शेर और शेरनियां सुपर पावर के से लड़ते हैं, कभी झुकते नहीं। ਦੇਖੋ ਜੀ, ਹੁਣ ਤਾਂ ਇਹ ਵੀ ਬੋਲਣ ਲੱਗ ਗਏ ਜਿਵੇਂ ਅ, ਮੋਦੀ ਸਾਹਿਬ ਆਪਣੀਆਂ ਗੱਲਾਂ ਕਰਦੇ ਨੇ, ਤੇ ਰਾਹੁਲ ਗਾਂਧੀ ਨੇ ਵੀ ਇਹ ਗੱਲ ਕੀਤੀ। ਹੁਣ ਹਾਲਾਤ ਤਾਂ ਇਹ ਬਣੇ ਪਏ ਨੇ ਕਿ ਇੱਕ ਪਾਸੇ ਤਾਂ ਇਹ ਉਹਨਾਂ ਤੋਂ ਸਵਾਲ ਖੜ੍ਹੇ ਹੋ ਰਹੇ ਨੇ ਤੇ ਜਵਾਬ ਉਹ ਦੇ ਨਹੀਂ ਰਹੇ। ਹੁਣ ਤਾਂ ਉਹ ਵੀ ਸਵਾਲ ਹੋ ਗਏ ਜਿਹੜਾ ਸ਼ਸ਼ੀ ਥਰੂਰ ਜਾਂ ਜਿਹੜੇ ਭੇਜੇ ਹੋਏ ਨੇ ਨਾ ਵਫਦ, ਉੱਥੇ ਕਿਤੇ ਭਾਰਤੀ ਜਨਤਾ ਪਾਰਟੀ ਦੇ ਜਸ਼ਨ ਮਨਾ ਰਹੇ ਨੇ, ਅਹ ਜਿਹੜੀ ਇੱਕ ਸੰਸਦ ਆ ਉਹ ਗਾਣੇ ਸੁਣਾ ਰਹੀ ਹੈ, ਤੇ ਲੋਕ ਇਹ ਕਹਿੰਦੇ ਸਾਡੇ ਪੈਸੇ ਤੇ ਜਦੋਂ ਹਾਲੇ ਆਪਰੇਸ਼ਨ ਸਿੰਦੂਰ ਜਾਰੀ ਹੈ ਤੇ ਉਸ ਵੇਲੇ ਤੁਸੀਂ ਇਹ ਕੁਛ ਕਰਨਾ ਸ਼ੁਰੂ ਕਰਤਾ। ਕੀ ਕਿਹੜੇ ਕਿ- ਕਿ- ਕਿੰਨੀ ਕਵਰੇਜ ਮਿਲੀ ਸਾਨੂੰ ਦੱਸੋ ਤਾਂ ਸਹੀ। ਸ਼ਸ਼ੀ ਥਰੂਰ ਤੇ ਕੁੜੀਆਂ ਨਾਲ ਸੈਲਫੀਆਂ ਖਿਚਾ ਰਿਹਾ। ਤੋ ਇਹ ਸਾਰਾ ਕੁਝ ਹੁਣ ਮੋਦੀ ਸਾਹਿਬ ਦੇ ਖਾਤੇ 'ਚ ਪੈ ਰਿਹਾ ਤੇ ਮੋਦੀ ਸਾਹਿਬ ਨੂੰ ਆਖਰ ਕਰਨਾ ਤਾਂ ਪੈਣਾ ਵਿਸ਼ੇਸ਼ ਇਜਲਾਸ। ਹਾਲੇ ਤਾਂ ਜਵਾਬ ਲੱਭ ਰਹੇ ਨੇ। ਹੁਣ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੋਲਾਂ ਪਾਰਟੀਆਂ ਨੇ, ਉਹਨਾਂ ਦੇ ਵਿੱਚੋਂ ਮਨੋਜ ਝਾਅ ਬੈਠੇ ਸੀ, ਮੈਂ ਪ੍ਰੈਸ ਕਾਨਫਰੰਸ ਦੇਖੀ, ਦੀਪੇਂਦਰ ਹੁੱਡਾ ਸੀ ਕਾਂਗਰਸ ਦੇ, ਡੇਰੇਕ ਓਬਰਾਇਨ ਸੀ, ਰਾਮ ਗੋਪਾਲ ਯਾਦਵ ਸੀ, ਮਤਲਬ ਲਗਭਗ ਸਾਰੀਆਂ ਪਾਰਟੀਆਂ, ਕਾਂਗਰਸ, ਸਮਾਜਵਾਦੀ, ਤ੍ਰਿਣਮੂਲ ਕਾਂਗਰਸ, ਸ਼ਿਵ ਸੈਨਾ, ਰਾਸ਼ਟਰੀ ਜਨਤਾ ਦਲ, ਨੈਸ਼ਨਲ ਕਾਨਫਰੰਸ, ਸੀਪੀਆਈ, ਸੋ ਇਹ ਸਾਰੀਆਂ ਸੋਲਾਂ ਪਾਰਟੀਆਂ ਸੀ ਜਿਨ੍ਹਾਂ ਨੇ ਚਿੱਠੀ ਲਿਖ ਕੇ ਮੋਦੀ ਸਾਹਿਬ ਕਰਾਓ ਤੁਸੀਂ, ਦੱਸੋ ਤੁਸੀਂ, ਇਹ ਜਿੰਨੀ ਵੀ ਚਰਚਾ ਸਾਡੀ ਹਮਲੇ ਤੋਂ ਲੈ ਕੇ ਪਹਿਲਗਾਮ ਤੇ ਤੇ ਅਮਰੀਕਾ ਦੇ ਗੋਲੀਬੰਦੀ ਜਿਹੜੀ ਅਮਰੀਕਾ ਨੇ ਕਰਾਈ ਹੈ ਉਹਦੇ ਤੱਕ ਆਪਾਂ ਚਰਚਾ ਕਰੀਏ। ਤੇ ਹੁਣ ਚਰਚਾ ਉਦੋਂ ਜਿਹਦੇ ਜਵਾਬ ਲੱਭਣਗੇ। ਤਾਂ ਮੈਂ ਕੱਲ੍ਹ ਹੀ ਜਦੋਂ ਗੱਲ ਕਰ ਰਿਹਾ ਸੀ, ਮੈਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਜੀ ਫਿਰ ਇਹ ਜਵਾਬ ਕੀ ਹੋਊਗਾ? ਮੈਂ ਕਿਹਾ ਇਹ ਮੋਦੀ ਸਾਹਿਬ ਨੇ ਜਵਾਬ ਲੱਭ ਲੈਣਗੇ। ਹੁਣ ਤੱਕ ਬੋਲੇ ਨੇ ਕੁਛ ਆਪ?
ਆਪ ਆਪਦਾ ਚ- ਚ- ਜਿਹੜੇ ਆ ਚੁਣਾਵੀ ਰੈਲੀਆਂ 'ਚ ਲੱਗੇ ਨੇ, ਆਪਦਾ ਵਿਜੇ ਯਾਤਰਾ ਕਰਾ ਰਹੇ ਨੇ, ਤਿਰੰਗਾ ਯਾਤਰਾ ਹੋ ਰਹੀ ਹੈ, ਤੇ ਆਪਦੇ ਵਿਰੋਧੀਆਂ ਨੂੰ, ਜਿਹੜੇ ਇਹਨਾਂ ਦੇ ਆਪਦੇ, ਜਿਨ੍ਹਾਂ ਨੇ ਇੰਡੀਆ 'ਚ ਰਹਿ ਕੇ ਇਹਨਾਂ ਦੇ ਖਿਲਾਫ ਬੋਲਣਾ ਸੀ, ਤੇ ਓਵੈਸੀ ਵਰਗਿਆਂ ਨੇ, ਸ਼ਸ਼ੀ ਥਰੂਰ ਤੋਂ ਤੋਂ ਸ਼ਸ਼ੀ ਥਰੂਰ ਤਾਂ ਇਹਦੇ ਨਾਲ ਹੀ ਚਲਿਆ ਗਿਆ, ਹੁਣ ਤਾਂ ਉਹਦਾ ਵੀ ਨਹੀਂ ਪਤਾ ਓਵੈਸੀ ਦਾ ਵੀ। ਤੇ ਅਮ, ਪਹਿਲਾਂ ਵੀ ਲੋਕ ਕਹਿੰਦੇ ਸੀ ਵੀ ਇਹ ਮਿਲ ਕੇ ਖੇਡਦੇ ਨੇ, ਤੇ ਉਹ ਉੱਥੇ ਜਾ ਕੇ ਜਿਹੜੀ ਡਿਫੈਂਡ ਕਰ ਰਹੇ ਨੇ ਇਹਨਾਂ ਨੂੰ। ਤਾਂ ਇਹ ਸਾਰਾ ਜਿਹੜਾ ਕੁਛ ਹੈ, ਮੋਦੀ ਸਾਹਿਬ ਨੂੰ ਇਹਦਾ ਵੀ ਤਰੀਕਾ ਹੈ, ਉਹ ਤਰੀਕਾ ਫੌਜੀ ਅਫਸਰ ਦਾ। ਇਹ ਜਿੱਦੇ ਇਜਲਾਸ ਬੁਲਾਇਆ, ਉਹਦੇ ਫਿਰ ਕਿਸੇ ਜਾਂ ਤਾਂ ਏਅਰ ਚੀਫ ਨੂੰ ਕਹਿ ਦੇਣਗੇ ਜੀ ਤੁਸੀਂ ਕੀਤਾ, ਆ ਕੇ ਆਪਦੀ ਸਾਰੀ ਕਾਰਵਾਈ ਦੱਸੋ। ਉਹਨੇ ਦੱਸਣੀ ਹੈ, ਡਿਫੈਂਡ ਕਰਨਾ ਕਿ ਅਸੀਂ ਆਹ ਕੀਤਾ। ਜਾਂ ਫਿਰ ਆ ਜਿਹੜਾ ਅਨਿਲ ਚੌਹਾਨ ਸੀਡੀਐਸ ਜਿਹੜਾ ਲਗਾਤਾਰ ਬੋਲ ਰਿਹਾ, ਇਹਨੂੰ ਕਹਿ ਦੇਣਗੇ ਜੀ ਬੋਲੋ ਤੁਸੀਂ। ਤੇ ਫੌਜ ਜਦੋਂ ਬੋਲੂਗੀ, ਜੇ ਫੌਜ ਦੇ ਖਿਲਾਫ ਸਵਾਲ ਖੜੇ ਕਰਨਗੇ, ਫਿਰ ਉਹ ਕਹਿਣਗੇ ਗਦਾਰ ਹੈ, ਤਾਂ ਪਾਕਿਸਤਾਨ ਦਾ ਬੰਦਾ ਹੈ, ਇਹ ਪਾਕਿਸਤਾਨ ਦੀ ਬੋਲੀ ਬੋਲ ਰਿਹਾ ਹੈ। ਇਸ ਤਰ੍ਹਾਂ ਤਾਂ ਕਰ ਲੈਣਗੇ, ਉਹਨਾਂ ਕੋਲ ਬੜੇ ਤਰੀਕੇ ਨੇ। ਇਹ ਨਾ ਸਮਝੋ ਕਿ ਮੋਦੀ ਸਾਹਿਬ ਕੋਲ ਕੋਈ ਤਰੀਕਾ ਨਹੀਂ, ਪਰ ਕਈ ਵਾਰੀ ਤਰੀਕੇ ਪੁੱਠੇ ਵੀ ਪੈ ਜਾਂਦੇ ਨੇ। ਹੁਣ ਵੈਸੇ ਇਹ ਵੀ ਗੱਲ ਦੱਸਦਾ, ਜਿਹੜਾ ਸੀਡੀਐਸ ਹੈ ਨਾ, Chief of the Defence Staff ਹੈ, ਇਹ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਸੀਨੀਅਰਟੀ ਵਾਲੀ ਤਾਂ ਪੋਸਟ ਹੈ ਨਹੀਂ, ਇਹ ਤਾਂ ਪੋਲੀਟੀਕਲ ਪੋਸਟ ਹੈ। ਜਿਹਨੂੰ ਕੋਈ ਚੰਗਾ ਲੱਗਦਾ ਉਹਨੂੰ ਬਣਾ ਲੈਂਦੇ ਨੇ, ਉਹਨੂੰ ਬਣਾ ਲਿਆ। ਤੇ ਹੁਣ ਉਹ ਤੋਂ ਬਿਆਨ ਦਵਾਏ ਜਾ ਰਹੇ ਨੇ। ਪਹਿਲਾਂ ਸਿੰਗਾਪੁਰ ਚ ਬਿਆਨ ਦਵਾਇਆ ਕਿ ਸਾਡਾ ਜਿਹੜਾ ਜਹਾਜ਼ ਹੈ ਉਹ ਜੈਟ ਡਿੱਗ ਪਿਆ ਤਾਂ ਕਿ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਫੌਜ ਦੇਖ ਰਹੀ ਹੈ ਵੀ ਕਿੱਥੇ ਗਲਤੀ ਰਹਿ ਗਈ। ਲੇਕਿਨ ਉਹਨਾਂ ਨੇ ਕੱਲ੍ਹ ਜਿਹੜਾ ਪੂਨੇ ਚ ਬੋਲੇ, ਉਹ ਤਾਂ ਜਿਹੜਾ ਉਹਨਾਂ ਨੇ ਬਿਲਕੁਲ ਹੀ ਡਿਫਰੈਂਟ ਹੀ ਗੱਲ ਕੀਤੀ। ਉਹ ਇਹ ਕਹਿੰਦੇ ਨੇ ਕਿ ਜੰਗ ਦੇ ਵਿੱਚ ਜਿਹੜਾ ਨੁਕਸਾਨ ਹੁੰਦਾ ਹੈ, ਇਹਨੂੰ ਛੱਡੋ ਤੁਸੀਂ, ਤੁਸੀਂ ਨਤੀਜੇ ਦੇਖੋ। ਅਸੀਂ ਕਹਿੰਦੇ ਨਤੀਜਾ ਸਾਡਾ ਇਹ ਨਿਕਲਿਆ ਹੈ ਕਿ ਅਸੀਂ ਜਿਹੜਾ ਇੱਕ ਇਨਿੰਗ ਨਾਲ ਜਿੱਤੇ ਹਾਂ। ਉੱਥੇ ਨਾ ਪੂਨੇ ਦੇ ਵਿੱਚ ਸਵਿਤਰੀ ਬਾਈ ਫੂਲੇ ਪੂਨੇ ਯੂਨੀਵਰਸਿਟੀ ਹੈ, ਉੱਥੇ ਬੋਲ ਰਹੇ ਸੀ, ਪਹਿਲਾਂ ਸਿੰਗਾਪੁਰ ਚ ਬੋਲੇ ਸੀ। ਤੇ ਉਹ ਕਹਿੰਦੇ ਇਸ ਦੇ ਇਸ ਤਰ੍ਹਾਂ ਜਿੱਤੇ ਆ ਤੇ ਨੁਕਸਾਨ ਤਾਂ ਹੁੰਦੇ ਰਹਿੰਦੇ ਨੇ, ਲੇਕਿਨ ਅਸੀਂ ਜਦ ਸਾਡੇ ਨਤੀਜਾ ਜ਼ਿਆਦਾ ਅਹਿਮ ਹੈ, ਇਸ ਤਰ੍ਹਾਂ ਦੀ ਉਹਨਾਂ ਗੱਲ। ਹੁਣ ਗੱਲ ਤਾਂ ਇਹ ਹੈ ਕਿ ਹੁਣ ਇਹਦੇ ਚ ਦੱਸਣ ਦੀ ਕੋਸ਼ਿਸ਼ ਕੀ ਹੈ। ਉਹ ਜਦੋਂ ਸਿੰਗਾਪੁਰ ਬੋਲੇ ਉਦੋਂ ਵੀ ਮੈਂ ਕਿਹਾ ਸੀ ਤੁਹਾਨੂੰ ਕਿ ਇਹ ਚਾਹੁੰਦੇ ਇਹ ਨੇ ਕਿ ਜਿਹੜਾ ਜੈ ਸ਼ੰਕਰ ਪ੍ਰਸਾਦ ਦਾ ਗਲਤੀ ਨਾਲ ਦਿੱਤਾ ਬਿਆਨ ਜਾਂ ਕਿਵੇਂ ਦਿੱਤਾ ਇਹ ਨਹੀਂ ਪਤਾ, ਹਾਲਾਂਕਿ ਉਹ ਕਿਹੜਾ ਪੋਲੀਟੀਕਲ ਬੰਦਾ ਹੈ, ਉਹਨੇ ਸੱਚ ਬੋਲਤਾ ਹੋਊਗਾ ਕਿ ਮੈਂ ਪਹਿਲਾਂ ਦੱਸਤਾ ਸੀ ਅਹ ਪਾਕਿਸਤਾਨ ਨੂੰ ਕਿ ਅਸੀਂ ਤੁਹਾਡੇ ਤੇ ਅਟੈਕ ਕਰ ਰਹੇ ਹਾਂ, ਟਾਰਗੇਟ ਸਾਡਾ ਜਿਹੜਾ ਟੈਰਰਿਸਟ ਸੈਂਟਰ ਨੇ। ਤੇ ਰਾਹੁਲ ਗਾਂਧੀ ਕਹਿੰਦਾ ਜਿਹੜਾ ਪਹਿਲਾਂ ਦੱਸਿਆ, ਇੱਕ ਤਾਂ ਟੈਰਰਿਸਟ ਭੱਜ ਗਏ, ਦੂਜਾ ਸਾਡਾ ਨੁਕਸਾਨ ਹੋਇਆ, ਸਾਡੇ ਜਹਾਜ਼ ਕਿੰਨੇ ਗਿਰੇ, ਕੀ ਹੋਇਆ, ਉਹ ਵੀ ਦੱਸ ਦਿਓ ਨਾਲ। ਤੇ ਜਦੋਂ ਇਹ ਪੁੱਛਿਆ, ਕਹਿੰਦੇ ਜੀ ਸਾਡੇ ਪਾਇਲਟ ਵਾਪਸ ਆ ਗਏ। ਜਾਣੀ ਉਹਨੂੰ ਹੁਣ ਕਵਰ ਕਰ ਲਈ ਕਵਰ ਕਰਨ ਲਈ ਸੀਡੀਐਸ ਤੋਂ ਕਹਾ ਰਹੇ ਨੇ ਕਿ ਸਾਡਾ ਨਤੀਜੇ ਦੇਖੋ, ਅਸੀਂ ਇੰਨੇ ਟੈਰਰਿਸਟ ਦੇ ਉਹ ਤਬਾਹ ਕਰਤੇ, ਜਿਹੜੇ ਨੁਕਸਾਨ ਹੁੰਦਾ ਹੁੰਦਾ, ਨੁਕਸਾਨ ਨਾਲੋਂ ਨਤੀਜੇ ਜ਼ਿਆਦਾ ਅਹਿਮ ਨੇ। ਹੁਣ ਇਸ ਤਰ੍ਹਾਂ ਕਵਰ ਅਪ ਕਰਨਗੇ ਤਾਂ ਉਹ ਕੋਈ ਤਰੀਕੇ ਲੱਭ ਰਹੇ ਨੇ ਨਾ। ਫਿਰ ਇੱਕ ਤਰੀਕਾ ਲੱਭਿਆ ਸੀ ਘਰ ਘਰ ਸੰਦੂਰ ਦਾ, ਵੀ ਨਾਲੇ ਦੋ ਆਪਾਂ, ਕਿਉਂਕਿ ਮੋਦੀ ਸਾਹਿਬ ਦਾ ਤੇ ਰਗਾਂ 'ਚ ਤਾਂ ਸੰਦੂਰ ਵਸਦਾ ਨਾ। ਉਹ ਕਹਿੰਦੇ ਖੂਨ ਦੀ ਥਾਂ ਮੇਰੀਆਂ ਰਗਾਂ ਦੇ ਵਿੱਚ ਸੰਦੂਰ ਜਿਹੜਾ ਹੈ ਉਹ ਵਗ ਰਿਹਾ। ਹੁਣ ਜਿਹੜੇ ਸੰਦੂਰ ਵਗ ਰਿਹਾ ਉਹਨਾਂ ਦੀ ਰਗਾਂ ਦੇ ਵਿੱਚ, ਤੇ ਉਹ ਇਹ ਇਹਦਾ ਫਾਇਦਾ ਉਠਾਉਣਾ ਚਾਹੁੰਦੇ ਸੀ। ਵੈਸੇ ਵੀ ਉਹ ਬਾਇਓਲੋਜੀਕਲ ਥੋੜ੍ਹੀ ਨੇ, ਕੁਛ ਵੀ ਵਗ ਸਕਦਾ ਉਹਨਾਂ ਦੇ 'ਚ, ਕੁਛ ਵੀ ਕਰ ਸਕਦੇ ਨੇ ਉਹ ਤਾਂ। ਤਾਂ ਉਹ ਕਹਿੰਦੇ ਜੀ ਸੰਦੂਰ ਵਗਦਾ, ਹੁਣ ਆਪਾਂ ਘਰ ਘਰ ਸੰਦੂਰ ਭੇਜਾਂਗੇ। ਹੁਣ ਜਦੋਂ ਸੰਦੂਰ ਵਾਲੀ ਗੱਲ ਕੀਤੀ ਉਦੋਂ ਪੈ ਗਈ ਆਪੋਜੀਸ਼ਨ ਮਗਰ। ਉਦੋਂ ਤਾਂ ਮਮਤਾ ਬੈਨਰਜੀ ਤਾਂ ਸਿੱਧੇ ਪੈ ਗਈ, ਕਹਿੰਦੀ ਇੱਕ ਪਤੀ ਆਪਣੇ ਸੰਦੂਰ ਦਿੰਦਾ ਹੈ, ਤੁਸੀਂ ਆਪਣੀ ਪਤਨੀ ਨੂੰ ਤਾਂ ਸੰਦੂਰ ਕਦੇ ਭੇਜਿਆ ਨਹੀਂ, ਤੁਸੀਂ ਘਰ ਘਰ ਸੰਦੂਰ ਕਿਵੇਂ ਭੇਜ ਦੋਗੇ? ਤਾਂ ਮਤਲਬ ਜੋ ਕੋਈ ਜਵਾਬ ਨਹੀਂ ਸੀ। ਹੋਰ ਤਾਂ ਹੋਰ ਸਭ ਤੋਂ ਤਿੱਖਾ ਬਹਿਸ ਬਹੁਤ ਸਾਰੇ ਲੋਕਾਂ ਨੇ ਕੀਤਾ ਤੇ ਸਭ ਤੋਂ ਤਿੱਖਾ ਜਵਾਬ ਤਾਂ ਦਿੱਤਾ ਇਹਦਾ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ। ਕਹਿੰਦੇ ਆ ਘਰ ਘਰ ਸੰਦੂਰ ਹੈ ਨਾ ਜਿਹੜੀ, ਇਹ ਇੱਕ ਨਵੀਂ ਯੋਜਨਾ ਹੈ ਇਹਦੀ ਭਾਰਤੀ ਜਨਤਾ ਪਾਰਟੀ ਦੀ, ਕਿਹੜੀ? ਇੱਕ ਦੇਸ਼ ਇੱਕ ਪਤੀ, ਇਹ ਯੋਜਨਾ। ਹੁਣ ਇਹਨੂੰ ਲੈ ਕੇ ਇਹ ਅਸਲ ਤਾਂ ਗੱਲ ਤਾਂ ਰਵਨੀਤ ਬਿੱਟੂ ਨੇ ਕੀਤੀ ਨਾ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਨਾਮਜ਼ਦਗੀ ਦੇ ਟਾਈਮ, ਲੇਕਿਨ ਪੁੱਠੀ ਪੈ ਗਈ, ਰਾਜਾ ਵੜਿੰਗ ਵੀ ਪੈ ਗਿਆ, ਸਾਰੀ ਆਪੋਜੀਸ਼ਨ ਪੈ ਗਈ ਕਿ ਤੁਸੀਂ ਕਹਿੰਦੇ ਸੰਦੂਰ ਲੈ ਕੇ ਜਾਓ ਤੁਸੀਂ, ਸਾਡੀਆਂ ਪੰਜਾਬਣਾਂ ਤੁਹਾਨੂੰ ਕੁੱਟਣਗੀਆਂ ਕਿਉਂਕਿ ਪਤੀ ਦਾ ਹੱਕ ਹੈ ਇਹ। ਗੱਲ ਹੈ ਵੀ ਠੀਕ। ਉਹਦੇ 'ਚ ਜਦੋਂ ਸਾਰੇ ਦੇਸ਼ 'ਚ ਰੌਲਾ ਪੈ ਗਿਆ ਨਾ, ਤੇ ਫਿਰ ਇਹਨਾਂ ਨੂੰ ਲੱਗਿਆ ਤਾਂ ਪੁੱਠਾ ਪੈ ਰਿਹਾ ਕੰਮ। ਹੁਣ ਇਹ ਕਹਿਣ ਲੱਗ ਗਏ, ਕਹਿੰਦੇ ਜੀ ਪਹਿਲਾਂ ਤਾਂ ਇਹਨਾਂ ਦੇ ਕਮਾਲ ਹੈ, ਇੱਕ ਇਹਨਾਂ ਦੇ ਇੱਕ ਬੀਬੀ ਇਹਦੇ ਸਪੋਕਸ ਪਰਸਨ ਮੈਂ ਕਹਿੰਦੀ ਸੁਣ ਰਿਹਾ ਸੀ, ਉਹ ਉਹ ਕੀ ਕਹਿ ਰਹੀ ਸੀ, ਕਹਿੰਦੀ ਹਨੂਮਾਨ ਸਾਹਿਬ ਦੇ ਤਾਂ ਸਰੀਰ ਤੇ ਜਿਹੜਾ ਲੱਗਿਆ ਹੁੰਦਾ ਹਨੂਮਾਨ ਦੇ ਸੰਦੂਰ, ਤੇ ਫਿਰ ਕਾਂਗਰਸ ਵਾਲੀ ਇੱਕ ਬੀਬੀ ਕਹਿੰਦੀ ਐਂ ਕਰੋ ਫਿਰ ਤੁਸੀਂ ਮੋਦੀ ਸਾਹਿਬ ਦੇ ਸਰੀਰ ਤੇ ਸਾਰੇ ਸੰਦੂਰ ਮਲ ਦਿਓ। ਤਾਂ ਹੁਣ ਕੋਈ ਜਵਾਬ ਨਹੀਂ ਸੀ ਤੇ ਇੱਕ ਦੂਜੇ ਨਾਲ ਬੋਲੀ ਜਾਂਦੇ ਸੀ। ਕਈ ਵਾਰੀ ਆਹ ਵੀ ਇੱਕ ਨਵਾਂ ਹੀ ਕੰਮ ਹੈ, ਮਤਲਬ ਜਿਹੜੀ ਆ ਡਿਬੇਟ ਮੈਂ ਵੀ ਕਰਾਉਣਾ ਹੁਣ ਇੰਨੇ ਸਾਲਾਂ ਤੋਂ ਡਿਬੇਟ, ਤੇ ਬੜੀ ਕੋਸ਼ਿਸ਼ ਉਹ ਕਦੇ ਕਦੇ ਚਲੋ ਮੂਡ ਬਣ ਜੇ ਕਹਿ ਵੀ ਦੇਈਦਾ ਵੀ ਚਲੋ ਤੂੰ ਵੀ ਬੋਲ ਲੈ, ਤੂੰ ਵੀ ਬੋਲ ਲੈ, ਨਹੀਂ ਜਿਹੜਾ ਇੱਕ ਨੂੰ ਟਾਈਮ ਦੇਈਦਾ ਦੂਜੇ ਨੂੰ ਉਹਦੇ ਮਿਊਟ ਕਰ ਦਿੰਦਾ। ਲੇਕਿਨ ਉਹ ਕਈ ਵਾਰੀ ਆ ਜਿਹੜੇ ਨੈਸ਼ਨਲ ਟੀਵੀ ਤਾਂ ਸਵਾਦ ਲੈਂਦਾ ਇੱਕ ਦੂਜੇ ਨੂੰ ਗਾਲਾਂ ਕਢਾ ਕੇ, ਤਾਂ ਉਹ ਉਹ ਵੀ ਚੱਲਦਾ, ਹਾਲਾਂਕਿ ਹੋਣਾ ਨਹੀਂ ਚਾਹੀਦਾ। ਉਹ ਮੈਂ ਦੇਖਿਆ ਫਿਰ ਆ ਜਦੋਂ ਮੋਦੀ ਸਾਹਿਬ ਦੇ ਸੰਧੂਰ ਵਾਲੀ ਗੱਲ ਹੋਈ, ਰੌਲਾ ਰੱਪਾ ਜਿਹਾ ਪਵਾਤਾ। ਤਾਂ ਇਹ ਕੁਛ ਇਹ ਕੋਈ ਪਹਿਲੀ ਵਾਰ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਇਹ ਤਾਂ ਫਿਰ ਉਹ ਅਵਸਥਾ ਅਸ਼ਵਤਥਾਮਾ ਵਾਲੀ ਗੱਲ ਆ ਜਾਂਦੀ ਹੈ ਨਾ, ਤੇ ਜੇ ਕ੍ਰਿਸ਼ਨ ਜੀ ਰੌਲਾ ਪਾ ਸਕਦੇ ਨੇ, ਸੰਖ ਵਜਾ ਸਕਦੇ ਨੇ, ਮਹਾਭਾਰਤ ਵਿੱਚ ਕਿਤੇ ਵੀ ਚੱਲ ਸਕਦੇ, ਤੇ ਸਾਰਾ ਕੁਝ ਉੱਥੇ ਹੀ ਚੱਲਦਾ ਨਾ। ਸੋ ਖੈਰ, ਜਿਹੜੀ ਗੱਲ ਹੈ ਹੁਣ ਇੱਕ ਦੇਸ਼ ਇੱਕ ਪਤੀ, ਹੁਣ ਮਾਨ ਦੇ ਮਗਰ ਪੈਣ ਦੀ ਕੋਸ਼ਿਸ਼ ਕੀਤੀ ਰਵਨੀਤ ਬਿੱਟੂ ਨੇ, ਲੇਕਿਨ ਇੱਥੇ ਕਾਮਯਾਬ ਨਹੀਂ ਹੋਇਆ, ਕਿਉਂਕਿ ਘਰ ਘਰ ਸਿੰਧੂਰ ਵਾਲਾ ਮਸਲਾ ਹੈ ਜਿਹੜਾ ਉਹ ਨਹੀਂ ਇਹਨਾਂ ਦਾ ਚੱਲਿਆ, ਬਾਉਂਸ ਬੈਕ ਕਰ ਗਿਆ। ਵੈਸੇ ਮੈਂ ਤੁਹਾਨੂੰ ਜਿੱਥੇ ਗੱਲ ਸ਼ੁਰੂ ਕੀਤੀ ਸੀ ਕਿ ਗਿਆਰਾਂ ਸਾਲਾਂ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਮਾੜੇ ਦਿਨ ਨੇ ਤਾਂ ਮੋਦੀ ਸਾਹਿਬ ਦੇ ਇਹਨਾਂ ਦਿਨਾਂ 'ਚ ਨੇ, ਮੋਦੀ ਸਾਹਿਬ ਦੇ ਵੀ, ਅਮਿਤ ਸ਼ਾਹ ਦੇ ਵੀ। ਜਵਾਬ ਕੋਈ ਨਹੀਂ, ਜਵਾਬ ਤਲਾਸ਼ਣ ਦੀ ਕੋਸ਼ਿਸ਼ ਕੋਸ਼ਿਸ਼ ਹੈ ਕਦੇ ਵਿਜੇ ਯਾਤਰਾ ਕੱਢ ਕੇ ਜਾਂ ਕਦੇ ਤਿਰੰਗਾ ਯਾਤਰਾ ਕੱਢ ਕੇ ਜਾਂ ਕੁਝ ਹੋਰ ਇਸ ਤਰ੍ਹਾਂ ਇਹਨਾਂ ਨੂੰ ਮੂਹਰੇ ਲਾ ਕੇ, ਜਿਹੜੇ ਫੌਜੀ ਨੇ ਉਹਨਾਂ ਦੇ ਮੋਢੇ ਤੇ ਚਲਾ ਕੇ ਕਿਸੇ ਤਰੀਕੇ ਨਾਲ ਇਸ ਫੇਜ਼ ਚੋਂ ਨਿਕਲੀਏ। ਇਹ ਹੁਣ ਆਪੋਜੀਸ਼ਨ ਤੇ ਡਿਪੈਂਡ ਕਰਦਾ। ਜਿਵੇਂ ਹੁਣ ਉਹ ਇਕੱਠੇ ਹੋ ਕੇ ਉਹਨਾਂ ਨੇ ਸੋਲਾਂ ਪਾਰਟੀਆਂ ਨੇ ਮੰਗ ਕੀਤੀ ਹੈ ਕਿ ਤੁਸੀਂ ਇਜਲਾਸ ਬੁਲਾਓ, ਜੇ ਆਪੋਜੀਸ਼ਨ ਲਗਾਤਾਰ ਇਸ ਤਰ੍ਹਾਂ ਦੇ ਟੋਟਕੇ ਛੱਡਦੀ ਹੈ ਜਿਵੇਂ ਨਰਿੰਦਰ ਮਤਲਬ ਸਰੰਡਰ, ਤੇ ਇਹ ਇਸ ਤਰ੍ਹਾਂ ਮੇਰਾ ਖਿਆਲ ਹੈ ਕਿ ਜਵਾਬ ਦੇਣਾ ਔਖਾ ਹੋ ਜਾਊਗਾ। ਜਵਾਬ ਸੱਚਮੁੱਚ ਹੀ ਬਹੁਤ ਸਾਰੀਆਂ ਗੱਲਾਂ ਦਾ ਇਸ ਆਪਰੇਸ਼ਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਕੋਲ ਨਹੀਂ ਹੈ। ਆਪਾਂ ਗੱਲ ਕਰਦੇ ਰਹਾਂਗੇ। ਇੱਕ ਗੱਲ ਮੈਂ ਤੁਹਾਨੂੰ ਜਾਂਦੇ ਜਾਂਦੇ ਕਹਿੰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।